ਕਹਿੰਦੇ ਕਰਮਾਂ ਬਿਨਾਂ ਨਾ ਝੂਟੇ ਮਿਲਣ ਜਹਾਜ਼ ਦੇ, ਮਾੜਾ ਬੰਦਾ ਕਿੱਥੋਂ ਗੇਰ ਪਾਲੂ ਸਵਰਾਜ ਦੇ। ਸੱਜਣੋ, ਗੱਲ ਹੁਣ ਇਹ ਨਹੀਂ ਹੈਗੀ, ਹੁਣ ਉਹ ਹਰ ਇੱਕ ਕਿਸਾਨ ਸਵਰਾਜ ਟਰੈਕਟਰ ਤੇ ਗੇਅਰ ਪਾ ਸਕਦਾ, ਕਿਉਂਕਿ ਸਵਰਾਜ ਟਰੈਕਟਰਾਂ ਤੇ ਨਾ ਬਹੁਤ ਵੱਡੇ ਵੱਡੇ ਆਫਰ ਦਿੱਤੇ ਸਾਡੇ ਗੁਰਲਾਲ ਬਾਈ ਨੇ। ਕਹਿੰਦਾ ਬਾਈ ਜਿਹੜਾ ਮਰਜ਼ੀ ਟਰੈਕਟਰ ਲੈ ਜਾਓ, ਆਪਾਂ ਹਰੇਕ ਤੇ ਨਾ ਜਿਵੇਂ ਕਹਦੀ ਹੈ ਫੁੱਲ ਲੋਨ ਕਰਵਾ ਕੇ ਦੇ ਦਾਂਗੇ। ਡਾਊਨ ਪੇਮੈਂਟ ਲੈ ਕੇ ਤੁਸੀਂ ਥੋੜੇ ਮੋਟੇ ਆ ਸਕਦੇ ਹੋ ਤੇ ਫੁੱਲ ਲੋਨ ਤੇ ਟਰੈਕਟਰ ਬਾਈ ਤੋਂ ਲਿਜਾ ਸਕਦੇ ਹੋ। ਤੇ ਹੋਰ ਕੀ ਕੀ ਆਫਰ ਦਈ ਖੜਾ, ਆਪਾਂ ਸਾਰਾ ਕੁਝ ਜਾਣਾਂਗੇ। ਬਾਈ ਸਤਿ ਸ੍ਰੀ ਅਕਾਲ ਗੁਰਲਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਬਾਈ, ਵਧੀਆ ਬਾਈ।
ਪਹਿਲਾਂ ਤੇ ਜਿਹੜੀ ਗੱਲ ਕਹੀਏ ਵੀ ਤੁਸੀਂ ਆਪਾਂ ਸਾਰੇ ਟਰੈਕਟਰਾਂ ਤੇ ਲੋਨ ਕਰਾ ਦਾਂਗੇ ਨਾ, ਤੇ
ਲੋਨ ਕਰਾ ਦਾਂਗੇ, ਹਾਂਜੀ। ਇਹ ਬਾਰਾਂ ਤੋਂ ਉੱਤੇ ਹੁੰਦਾ ਵੀਰੇ, ਥੱਲੇ ਵਾਲਿਆਂ ਦੇ ਹੁੰਦਾ, ਯਾਨੀ ਉੱਚੇ ਮਾਲਾਂ ਤੇ ਹੋ ਜਾਂਦਾ।
ਹਾਂ ਮਤਲਬ ਜਿਹੜਾ ਬਾਰਾਂ ਮਾਡਲ ਤੋਂ ਉੱਪਰ ਹੋਵੇ ਹਰੇਕ ਤੇ ਕਰਵਾ ਦਿੰਦੇ ਹੋ, ਠੀਕ ਹੈ।
ਹਾਂ, ਹਰੇਕ ਤੇ ਕਰਾ ਦਾਂਗੇ।
ਤੇ ਇਹ ਹੁਣ ਆਪਣੇ ਲਈ ਅੱਜ ਕਿੰਨੇ ਕਿੰਨੇ ਮਾਡਲ ਨੇ?
ਇਹ ਸਤਾਰਾਂ ਮਾਡਲ ਹੈ।
ਇਹ ਸਤਾਰਾਂ ਮਾਡਲ ਹੈ, ਇਹ ਵੀਹ ਮਾਡਲ ਹੈ, ਤੇ ਜਿਹੜਾ ਉਹ ਖੜਾ ਉਧਰਲੇ ਪਾਸੇ ਉਹ ਹੈਗਾ ਦੋ ਹਜ਼ਾਰ ਦੋ ਮਾਡਲ।
ਹਾਂ, ਇਹ ਵੀਹ ਮਾਡਲ ਹੈ। ਉਹ ਦੋ ਹਜ਼ਾਰ ਦੋ ਮਾਡਲ ਹੈ। ਦੋ।
ਚਲੋ ਉਹਦੇ ਜੋਗਰੇ ਤਾਂ ਬਾਈ ਘਰ ਹੀ ਲਿਓ ਇਕੱਠੇ ਹਨਾ।
ਹਾਂ ਜੀ, ਹਾਂ।
ਤੇ ਬਾਈ ਹੁਣ ਆਪਾਂ ਸ਼ੁਰੂਆਤ ਕਰ ਦਈਏ ਸਤਾਰਾਂ ਮਾਡਲ ਤੋਂ।
ਸਤਾਰਾਂ ਤੋਂ ਜੀ।
ਲੈ ਇਹਦੇ ਬਾਰੇ ਦੱਸਿਓ ਕਰਾਂ ਡਿਟੇਲ ਗੱਲਬਾਤ ਕੀ ਹੈ।
ਫਸਟ ਪਾਰਟੀ ਦਾ, ਪਟਿਆਲਾ ਨੰਬਰ ਹੈ।
ਪਹਿਲੀ ਪਾਰਟੀ ਦੇ ਨਾਮ ਹੈ, ਪਟਿਆਲੇ ਦਾ ਨੰਬਰ ਹੈ।
ਸੀਲ ਟਰੈਕਟਰ ਸਾਰਾ, ਕਲੱਚ ਵੀ ਨਹੀਂ ਖੁੱਲਿਆ।
ਅੱਛਾ, ਧਰਮੇ ਕੈਮਰਾ ਮਾਰ ਕਰਾਂ, ਆਹ ਦੇਖੋ ਕਰਾਂ ਟਾਪੇ ਟੂਪੇ ਦੀਆਂ ਸੀਲਾਂ ਨਹੀਂ ਬਾਈ ਕਹਿੰਦਾ ਖੁੱਲੀਆਂ ਜਾਂ ਸਾਰਾ ਟਰੈਕਟਰ ਦਾ ਓਰੀਜਨਲ ਹੀ ਹੈ।
ਹਾਂ, ਸੀਲਾਂ ਸੂਲਾਂ ਦਾ ਲੈ ਟਾਪੇ ਦੀਆਂ ਸਾਰੀਆਂ ਗੇਅਰ ਗੂਰ ਦੀਆਂ ਨਾਲ ਦੀਆਂ ਨੇ। ਹਾਂ, ਸਾਰਾ ਸੀਲਡ ਹੈ ਟਰੈਕਟਰ, ਵਿੱਚੋਂ ਵਿੱਚੋਂ ਵੀ ਸਾਰਾ ਸੀਲਡ ਹੈ, ਕਿਤੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਲੈ ਵੀ ਮਿੱਤਰੋ, ਅੱਜ ਸੱਜਣੋ ਜਿਹੜੇ ਭਰਾ ਨੇ ਸਵਰਾਜ ਲੈਣਾ ਨਾ ਫੁੱਲ ਗਾਰੰਟੀ ਵਾਲਾ।
ਮੂਹਰੋਂ ਰੇਡੀਏਟਰ ਦੀ ਮਸ਼ੀਨ ਤੇ ਵੀ ਚੱਲਿਆ ਨਹੀਂ ਹੋਇਆ ਟਰੈਕਟਰ ਦਾ। ਆ ਮੂਹਰੋਂ ਮਾਰੋ, ਦਿਖਾ ਦੇ ਸਾਰਾ, ਕਿਤੇ ਨਹੀਂ ਲੱਗੀ ਜਾਲੀ ਜੂਲੀ।
ਅੱਛਾ ਸਹੀ ਗੱਲ ਹੈ ਬਾਈ ਹਨਾ, ਜਿਵੇਂ ਕਹਿੰਦੀ ਪੂਰੀ ਐਂਡ ਗੱਲਬਾਤ ਹੈ।
ਹਾਂ, ਸਾਰਾ ਓਰੀਜਨਲ ਟਰੈਕਟਰ। ਹਾਂ,
ਇਹ ਹੈਗਾ ਸਵਰਾਜ ਨੌ ਸੌ ਸੱਠ ਨਾ ਬਾਈ, ਨੌ ਸੌ ਸੱਠ ਹੈ ਸੱਜਣੋ ਸਵਰਾਜ।
ਨੌ ਸੌ ਸੱਠ, ਸਤਾਰਾਂ ਮਾਡਲ ਹੈ,
ਹੂੰ ਮਾਡਲ ਹੈਗਾ ਦੋ ਹਜ਼ਾਰ ਸਤਾਰਾਂ। ਬਾਈ ਇਹ ਘੰਟੇ ਕਿੰਨੇ ਕੁ ਚੱਲਿਆ ਹੋਊ ਗੁਰਲਾਲ?
ਸਤਾਰਾਂ। ਘੰਟੇ ਚੱਲਿਆ ਅਠਾਰਾਂ ਸੌ।
ਅਠਾਰਾਂ ਸੌ ਘੰਟਾ ਚੱਲਿਆ ਹੋਇਆ।
ਹਾਂ, ਪਹਿਲੀ ਪਹਿਲੀ ਪਟਿਆਲੇ ਦਾ ਨੰਬਰ।
ਪਹਿਲੀ ਪਾਰਟੀ ਦੇ ਨਾਮ ਹੈ, ਪਟਿਆਲੇ ਦਾ ਨੰਬਰ ਹੈ। ਤੇ ਮੂਹਰਲਾ ਜੋੜਾ ਦਿਖਾ ਦੀ, ਕਿੰਨੇ ਪੈਸੇ ਹੋਊਗਾ ਬਾਈ ਇਹ?
ਮੂਹਰਲਾ ਹੈਗਾ ਵੀਰੇ ਸੱਠ ਕੁ ਪੈਸੇ।
ਸੱਠ ਪੈਸੇ, ਜਾਣੀ ਕਿ ਅੱਧੇ ਤੋਂ ਵੱਧ ਪਏ ਨੇ।
ਹਾਂ, ਅੱਧੇ ਤੋਂ ਪੈਸੇ।
ਤੇ ਪਿਛਲੇ ਬਾਈ
ਪਿਛਲੇ ਹੈਗੇ ਅੱਸੀ ਪੈਸੇ।
ਅੱਸੀ ਪੈਸੇ, ਐਮ ਆਰ ਐਫ ਦਾ ਜੋੜਾ ਹਨਾ।
ਹਾਂ ਹਾਂਜੀ,
ਓਕੇ, ਤੇ ਮਗਰਾੜ ਮਰੂੜ ਧਰਮੇ ਪੂਰੇ ਦਿਖਾ ਦੇ ਵਿੱਚੋਂ ਵੀ ਸਾਰਾ ਟਰੈਕਟਰ ਓਰੀਜਨਲ ਆ।
ਓਰੀਜਨਲ ਆ ਸਾਰਾ ਵੀਰੇ,
ਤੇ ਆਹ ਦੇਖੋ ਸਾਤਰੀ ਸੁਤਰੀ ਦਿਖਾ ਦੇ ਪੂਰੀ, ਤੇ ਪਿੱਛੋਂ ਵੀ ਦਿਖਾ ਦੇ ਕੰਡੀਸ਼ਨ।
ਸਪਰੇ ਫਾਈਬਰ ਵੀ ਲੱਗਿਆ। ਲੈਂਕਾਂ ਲੂੰਕਾਂ ਦਾ ਵੀ ਦੇ ਕਿਸੇ ਪਾਸੇ ਹੈ ਨਹੀਂ ਫਰਕ।
ਹਾਂ ਲਿੰਕ ਪਿੱਛੋਂ ਜਿਵੇਂ ਕਿ ਕਿਸੇ ਪਾਸੋਂ ਕੋਈ ਟੁੱਟ ਭੱਜ ਨਹੀਂ ਹੈਗੀ, ਪੂਰੀ ਘੈਂਟ ਗੱਲਬਾਤ ਆ।
ਹੂੰ
ਸਟਿੱਕਰ ਸਟੁੱਕਰ ਸਾਰੇ ਉਵੇਂ। ਮਗਰਾਡਾ ਵਾਲੇ ਗੱਲ ਕਰ ਲਓ, ਉਹ ਪਿਆ ਪੰਜ ਸੌ ਚਾਲੀ ਪੀਟੀਓ ਹਨਾ। ਤੇ
ਨਹੀਂ, ਆ ਲੈਂਕਾਂ ਦਾ ਰੰਗ ਰੁੰਗ ਨਾਲ ਦਾ ਸਾਰਾ, ਕਿਤੇ ਨਹੀਂ ਲੈਂਕਾਂ ਲੂੰਕਾਂ ਲੈ ਜਾਂਦਾ ਨਾਲ ਦਾ।
ਅੱਛਾ ਇਹ ਵੀ ਸਾਰਾ ਨਾਲ ਦਾ ਬਾਈ। ਓਕੇ, ਤੇ ਲੈ ਸਾਤਰੀ ਸੁਤਰੀਆਂ ਜਿਵੇਂ ਕਹਿੰਦੀ ਸੱਜਣੋ ਪੂਰੀਆਂ ਲਾਈਟਾਂ ਲੂਟਾਂ ਜਾਂ ਰਿਮਾਂ ਵੀ ਦਿਖਾ ਵੀ ਪੂਰੇ ਸਾਫ ਹੈ।
ਚਲਾਈ ਚਲੂਈ ਪੂਰੀ ਚੰਗੀ ਟਰੈਕਟਰ,
ਅੱਛਾ ਪੂਰਾ ਚਲਾਈ ਦਾ ਸੈੱਟ ਹੈ।
ਪੂਰਾ ਵਧੀਆ। ਹਾਂ,
ਓਕੇ, ਤੇ ਵੀਰੇ ਜੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਇਹਦਾ ਮੁੱਲ ਬਾੜੀ ਤੁਸੀਂ ਕੀ ਰੱਖਿਆ ਅੱਜ?
ਮੁੱਲ ਤਾਂ ਹੈਗਾ ਪੰਜ ਪੰਤਾਲੀ।
ਪੰਜ ਲੱਖ ਪੰਤਾਲੀ ਹਜ਼ਾਰ, ਪੰਜ ਲੱਖ ਪੰਦਰਾਂ ਹਜ਼ਾਰ ਦਾ, ਇਹਦੇ ਵਿੱਚ ਤੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਹਾਂ, ਦੇ ਦਾਂਗੇ ਪੰਜ ਪੰਦਰਾਂ ਦਾ। ਹਾਂਜੀ, ਤੀਹ ਹਜ਼ਾਰ ਡਿਸਕਾਊਂਟ।
ਲੈ ਮਿੱਤਰੋ ਸਿੱਧਾ ਤੀਹ ਹਜ਼ਾਰ ਰੁਪਇਆ ਡਿਸਕਾਊਂਟ ਆ ਟਰੈਕਟਰ ਦੇ ਵਿੱਚੋਂ, ਜੇ ਕਿਸੇ ਨੇ ਲੈਣਾ ਸੰਪਰਕ ਕਰ ਲਿਓ। ਬਹੁਤ ਘੈਂਟ ਟਰੈਕਟਰ ਆ, ਫੁੱਲ ਗਾਰੰਟੀ ਵਾਲਾ। ਤੇ ਬਾਈ ਜਿਹੜਾ ਇਹ ਖੜਾ ਨੌ ਸੌ ਤਰੇਹਠ, ਇਹ ਹੈਗਾ ਦੋ ਹਜ਼ਾਰ ਵੀਹ ਮਾਡਲ।
ਇਹ ਵੀਹ ਮਾਡਲ ਆ ਜੀ, ਬਰਨਾਲਾ ਹੀ ਨੰਬਰ ਆ, ਵੀਹ ਉੱਨੀ, ਫਸਟ ਪਾਰਟੀ ਦਾ ਹੈ,
ਅੱਛਾ ਇਹ ਪਹਿਲੀ ਪਾਰਟੀ ਦੇ ਨਾਮ ਆ, ਬਰਨਾਲੇ ਦੀ ਨੰਬਰ ਹੈ।
ਬਰਨਾਲੇ ਦੇ ਨੰਬਰ ਹੈ।
ਤੇ ਬਾਈ ਇਹ ਚੱਲਿਆ ਕਿੰਨੇ ਘੰਟੇ ਹੋਊਗਾ?
ਚੱਲਿਆ ਨੌ ਸੌ ਪੈਂਤੀ ਸੱਤੀ ਘੰਟੇ ਚੱਲਿਆ ਹੋਇਆ।
ਨੌ ਸੌ ਪੈਂਤੀ ਸੱਤੀ ਘੰਟੇ।
ਹੂੰ
ਲੈ ਮਿੱਤਰੋ ਨੌ ਸੌ ਤਰੇਹਠ ਟਰੈਕਟਰ ਹੈ, ਨੌ ਸੌ ਪੈਂਤੀ ਸੱਤੀ ਘੰਟੇ ਚੱਲਿਆ ਹੋਇਆ ਨਾ। ਤੇ ਬਈ ਕਲਰ ਦਾ ਸਾਰੇ ਓਰੀਜਨਲ ਹੈ ਇਹ।
ਸਾਰਾ ਓਰੀਜਨਲ ਹੋਈ।
ਤੇ ਮੂਹਰੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਮੂਹਰਲੇ ਹੈਗੇ ਅੱਸੀ ਪਚਾਸੀ ਪਏ, ਚਾਰੇ ਟਾਇਰ ਹੈਗੇ ਅੱਸੀ ਪਏ।
ਅੱਸੀ ਪਚਾਸੀ ਪੈਸੇ। ਠੀਕ ਆ, ਹਾਂ ਮਗਰਲੇ ਟਾਇਰ ਵੀ ਨਵੇਂ ਵਰਗੇ ਪਏ ਹਨਾ।
ਹੂੰ
ਤੇ ਰਿਮਾਂ ਰੁਮਾਂ ਦਾ ਦਿਖਾ ਦੇ ਯਾਰ, ਮੈਂ ਪੂਰਾ ਸਾਫ ਹੈ। ਇੱਕ ਮਗਰਾਡਾਂ ਦਾ ਦਿਖਾ ਦੀ ਵਿੱਚੋਂ।
ਮਰਾੜ ਮਰੂੜ ਦੇ ਕਹੇ ਪਿਆ ਉੱਤੋਂ ਵੀ ਜਮਾ, ਕਿਸੇ ਪਾਸੇ ਦਾਗ ਨਹੀਂ ਹੈਗਾ।
ਹੂੰ ਬਿਲਕੁਲ, ਬਾਹਰੋਂ ਵੀ ਜਿਵੇਂ ਕਹਦੀ ਲਿਸਕਾਂ ਮਾਰਦੇ ਨੇ, ਨਵਿਆਂ ਨੂੰ ਮਾਤ ਪਾਉਣ ਵਾਲਾ ਕੰਮ ਆ ਬਈ ਹਨਾ।
ਹਾਂ ਹਾਂਜੀ,
ਨੌ ਸੌ ਪੈਂਤੀ ਘੰਟੇ ਦੱਸਿਆ ਵੀ ਚੱਲਿਆ ਹੋਊ ਨਾ।
ਨੌ ਸੌ ਪੈਂਤੀ। ਹਾਂਜੀ,
ਸਾਤਰੀ ਸੂਤਰੀ ਵੀ ਸੈੱਟ ਆ ਪੂਰੀ ਹਨਾ।
ਤੇ ਨੰਬਰ ਇਹਦਾ ਬਰਨਾਲੇ ਦਾ ਹੀ ਦੱਸਿਆ ਬਾਈ, ਪਾਰਟੀ ਪਹਿਲੀ ਦੀ ਨਾਮ ਆ।
ਬਰਨਾਲੇ ਦਾ ਜੀ। ਪਹਿਲੀ ਦਾ ਪਹਿਲੀ ਦਾ।
ਓਕੇ, ਤੇ ਲੈ ਪਿੱਛੋਂ ਵੀ ਦਿਖਾ ਦੇ ਕੰਡੀਸ਼ਨ ਕਰਾਂ, ਪੂਰੀ ਘੈਂਟ ਆ ਯਾਰ ਹਨਾ।
ਹਰੇ ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਕਿਤੇ ਵੀ।
ਓਕੇ ਓਕੇ,
ਨਾ ਬੈਂਪਰ ਤੋਂ ਬੈਂਪਰ ਵੀ ਨਾਲ ਦੇ ਟਰੈਕਟਰ ਓਰੀਜਨਲ ਹੀ।
ਅੱਛਾ, ਬੰਪਰ ਟੂ ਬੰਪਰ ਓਰੀਜਨਲ ਹੀ ਹੈ। ਓਕੇ, ਤੇ ਬਾਈ ਜੇ ਇਹਦੀ ਮੁੱਲ ਬਾੜੀ ਦੀ ਗੱਲ ਕਰੀਏ,
ਇਹ ਦੇ ਦਾਂਗੇ ਛੇ ਅੱਸੀ ਦਾ।
ਛੇ ਲੱਖ ਅੱਸੀ ਹਜ਼ਾਰ ਦਾ ਡਿਮਾਂਡ ਆ ਕਿ ਬਣੂ ਇੰਨੇ ਦਾ?
ਹਾਂਜੀ, ਦੇਵਾਂਗੇ ਇੰਨੇ ਦਾ ਜੀ।
ਅੱਛਾ ਦਵਾਂਗੇ। ਉਹ ਇਹਦੀ ਮੁੱਲ ਕਿੰਨਾ ਕੀਤਾ ਤੀ ਅੱਜ?
ਮੁੱਲ ਛੇ ਪਚਾਨਵੇਂ।
ਛੇ ਲੱਖ ਪਚਾਨਵੇਂ ਹਜ਼ਾਰ, ਯਾਨੀ ਕਿ ਪੰਦਰਾਂ ਹਜ਼ਾਰ ਇਸ ਚੋਂ ਡਿਸਕਾਊਂਟ ਹੈ।
ਹਾਂਜੀ,
ਤਾਂ ਮੈਂ ਆਹ ਚੀਜ਼ ਦਿਖਾਓ, ਬਿਲਕੁਲ ਹੀ ਸੇਕਾ ਨਹੀਂ ਪਿਆ ਹੋਇਆ ਲੈ।
ਚੱਲੇ ਨੌ ਸੌ ਪੈਂਤੀ ਜਾਂ ਕੀ ਘੱਟ।
ਹਾਂ, ਬਿਲਕੁਲ ਹੀ ਭੱਠੀ ਨੂੰ ਜਿਵੇਂ ਤਾਂ ਕਹਦੀ ਧੱਕਾ ਧੁੱਕਾ ਨਹੀਂ ਇਹਦੇ ਨਾਲ ਹੋਇਆ ਹੋਇਆ ਨਾ ਬਾਈ।
ਹਾਂ,
ਤੇ ਬਾਈ ਜਿਹੜਾ ਉਹ ਸਵਰਾਜ ਖੜਾ,
ਉਹ ਦੋ ਹਜ਼ਾਰ ਦੋ ਮਾਡਲ, ਸੱਤ ਸੌ ਪੈਂਤੀ।
ਇਹ ਹੈਗਾ ਦੋ ਹਜ਼ਾਰ ਦੋ ਮਾਡਲ ਸੱਤ ਸੌ ਪੈਂਤੀ ਸਵਰਾਜ।
ਹੂੰ, ਪੰਜਾਬ ਨੰਬਰ ਹੈ, ਪੰਜਾਬ ਦਾ।
ਅੱਛਾ, ਨੰਬਰ ਇਹਦਾ ਵੀ ਪੰਜਾਬ ਦਾ ਬਾਈ। ਇਹ ਇਹ ਅੱਛਾ, ਇਹ ਸਾਰੇ ਸੀਲਡ ਹੈ ਵੀ।
ਸੀਲਡ ਆ ਸਾਰਾ ਟਰੈਕਟਰ ਵੀ, ਸਾਰਾ ਸੀਲਡ ਆ।
ਓਕੇ, ਇਹ ਤਾਂ ਬਈ ਫਿਰ ਕਿਰਲੋਸਕਰ ਇੰਜਨ ਚ ਆ ਜਾਂਦਾ ਹੈ ਨਾ।
ਹਾਂਜੀ ਹਾਂ, ਦੇਖ ਲਓ, ਨੋਜ਼ਲ ਵੀ ਨਹੀਂ ਖੁੱਲੀ ਵੀ ਟਰੈਕਟਰ ਦੀ, ਸਾਰਾ ਸੀਲਡ ਹੈ।
ਓਕੇ, ਲੈ ਬਈ ਦੇਖ, ਸਹੀ ਗੱਲ ਹੈ, ਜਮੇ ਸੁੱਕਾ ਪਿਆ ਨਾ ਇੰਜਨ ਉਂਜਨ ਦਾ ਤਾਂ ਕੋਈ ਲੀਕਿੰਗ ਸੀਕ ਵਾਲੀ ਪ੍ਰੋਬਲਮ ਨਹੀਂ।
ਹਾਂਜੀ,
ਟਾਇਰ ਚੌਕੜਾ ਨਵਿਆਂ ਵਰਗੀ ਪਏ ਨੇ।
ਨਾ ਨਾ, ਹਾਂ, ਇਹ ਅੱਸੀ ਪਝੱਤਰ ਅੱਸੀ ਪਏ।
ਹੂੰ ਹੂੰ ਤੇ ਕਲਰ ਦਾ ਵੀ ਸਾਰੇ ਓਰੀਜਨਲ ਹੈ ਨਾ ਜੀ।
ਸਾਰਾ ਓਰੀਜਨਲ ਜਿੰਨਾ ਹੈਗਾ।
ਲੈ ਵੀ ਧਰਮਿਆਂ ਦਿਖਾ ਦੀ, ਸਾਰੇ ਮਗਰਾੜ ਵਿੱਚੋਂ ਦਿਖਾ ਦੀ, ਰਿਮ ਰੁਮਾਂ ਦਾ ਪੂਰਾ ਘੈਂਟ ਪਿਆ। ਇਹ ਇਹ ਬਈ ਆ ਕਿਵੇਂ ਪਾਰਟੀ ਦੇ ਨਾਮ ਹੈ?
ਇਹ ਪਹਿਲੀ ਦੀ ਹੈ ਜੀ।
ਇਹ ਵੀ ਫਸਟ ਪਾਰਟੀ ਦੇ ਨਾਮ ਖੜਾ। ਓਕੇ, ਤੇ ਬਈ ਜੇ ਇਹਦੇ ਰੇਟ ਦੀ ਗੱਲ ਕਰੀਏ,
ਇਹ ਦੇਵਾਂਗੇ ਢਾਈ ਲੱਖ ਦਾ।
ਢਾਈ ਲੱਖ ਦਾ।
ਹੂੰ,
ਓਕੇ, ਮੌਕੇ ਤੇ ਮਾਨਤਾਨ ਹੋ ਜੂ ਇਹਦੇ ਵਿੱਚੋਂ?
ਬਸ ਮਾਨ ਤਾਂ ਨਹੀਂ ਮਾੜਾ ਮੋਟਾ।
ਠੀਕ ਆ। ਤੇ ਲੈ ਮਿੱਤਰੋ, ਜੇ ਕਿਸੇ ਭਰਾ ਨੇ ਇਹ ਲੈਣਾ, ਇਹ ਹੈਗਾ ਦੋ ਹਜ਼ਾਰ ਦੋ ਮਾਡਲ ਹੈ ਨਾ ਜੀ, ਢਾਈ ਕੁ ਲੱਖ ਦਾ ਬਣ ਜੂ।
ਹਾਂਜੀ,
ਤੇ ਬਾਕੀ ਤੁਸੀਂ ਜਿਹੜੇ ਜਿਹੜਾ ਵੀ ਟਰੈਕਟਰ ਲੈਣਾ ਤਿੰਨਾਂ ਦੇ ਵਿੱਚੋਂ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰ ਲਿਓ। ਤੇ ਬਾਈ ਤੁਸੀਂ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਹੋ?
ਕਿਰਾਏ 'ਤੇ ਵੀ ਦੇ ਦਾਂਗੇ ਵੀਰ,
ਜੇ ਕਿਸੇ ਭਰਾ ਨੂੰ ਸੱਜਣ ਨੂੰ ਕਿਰਾਏ ਤੇ ਟਰੈਕਟਰਾਂ ਦੀ ਲੋੜ ਹੈ ਤਾਂ ਬਾਈ ਹੋਰਾਂ ਨਾਲ ਤਾਂ ਵੀ ਸੰਪਰਕ ਕਰ ਸਕਦੇ ਹੋ। ਜੇ ਨਵਿਆਂ ਵਰਗੇ ਟਰੈਕਟਰ ਲੈਣੇ ਆ ਤਾਂ ਵੀ ਕੰਟੈਕਟ ਕਰ ਲਿਓ। ਜੇ ਕੋਈ ਟਰੈਕਟਰ ਵਿੱਚ ਪੁਰਾਣਾ ਕਟਵਾਉਣਾ ਤਾਂ ਵੀ ਐਡਜਸਟਮੈਂਟ ਕਰ ਲੈਂਦੇ ਆ, ਤੇ ਕਰ ਲਿਓ ਸੰਪਰਕ।
ਉਹ ਵੀ ਕੱਟਿਆ ਜਾਊ।
ਸੋਮਵਾਰ ਨੂੰ ਬਾਈ ਹੋਰੀ ਮੰਡੀ 'ਚ ਹੁੰਦੇ ਆ, ਤੇ ਬਿਨਾਂ ਸੋਮਵਾਰ ਤੋਂ ਬਰਨਾਲਾ ਤੋਂ ਸੰਗਰੂਰ ਰੋਡ ਤੇ ਹੈ ਨਾ ਜੀ, I T I ਚੌਂਕ ਦੇ ਨੇੜੇ ਸੱਜਣੋ ਬਾਈ ਹੋਰਾਂ ਦਾ ਜਿਵੇਂ ਕਹਿੰਦੀ ਸ਼ੋਰੂਮ ਹੈ।
ਹਾਂਜੀ, ਧਨੌਲਾ।
ਇਹ ਸਾਰੇ ਟਰੈਕਟਰ ਤੁਹਾਨੂੰ ਉੱਥੇ ਮਿਲਣਗੇ, ਤੇ ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਕਰ ਲਓ ਕੰਟੈਕਟ।